ਬਣਦਾ ਜੋ ਹੱਕ ਦਿੱਲੀਏ ਨੀ ਲੈ ਕੇ ਰਹਿਣਾ ਨੀ।
ਬਾਗੀ ਚਾਹੇ ਅੱਤਵਾਦੀ ਕਹਿ ਲੈ ਜੋ ਤੂੰ ਕਹਿਣਾ ਨੀ, ਬਾਗੀ ਚਾਹੇ ਅੱਤਵਾਦੀ ਕਹਿ ਲੈ ਜੋ ਤੂੰ ਕਹਿਣਾ ਨੀ।
ਕਿੰਨੇ ਵਾਰੀ ਪਹਿਲਾਂ ਅਸੀਂ ਨੱਪੀ ਤੇਰੀ ਧੌਣ ਨੀ, ਪੁੱਛੀ ਲਾਲ ਕਿਲੇ ਨੂੰ ਬਘੇਲ ਸਿੰਘ ਕੌਣ ਨੀ।
ਖੂਨ ਦੀਆਂ ਹੋਲੀਆਂ ਹੀ ਹੁਣ ਤਾਈਂ ਖੇਡੀਆਂ, ਕਰਨਾ ਤੂੰ ਸਾਡੇ ਵੱਲ ਨਜ਼ਰਾਂ ਨੀ ਟੇਢੀਆਂ।
ਲਾਇਆ ਮੱਥਾ ਸਾਡੇ ਨਾਲ ਬੜਾ ਮਹਿੰਗਾ ਪੈਣਾ ਨੀ।
ਬਾਗੀ ਚਾਹੇ ਅੱਤਵਾਦੀ ਕਹਿ ਲੈ ਜੋ ਤੂੰ ਕਹਿਣਾ ਨੀ, ਬਾਗੀ ਚਾਹੇ ਅੱਤਵਾਦੀ ਕਹਿ ਲੈ ਜੋ ਤੂੰ ਕਹਿਣਾ ਨੀ।
ਜੇ ਨਾ ਮਾਰੂ ਨੀਤੀਆਂ ਨੀ ਪਿੱਛੇ ਅੱਜ ਮੋੜੀਆਂ, ਉੱਠ ਨਾ ਖਲੋਣ ਸੁੱਖੇ ਜਿੰਦੇ ਦੀਆਂ ਜੋੜੀਆਂ।
ਰੱਖੀ ਨਾ ਭੁਲੇਖਾ ਦੀ ਨਸ਼ੇ ਦੇ ਜਵਾਨੀ, ਲੱਖਾਂ ਹੀ ਹਵਾਰੇ ਉੱਠ ਪੈਣੇ ਨੇ ਤੂਫਾਨੀ।
ਯੋਧਿਆਂ ਦੀ ਰੱਤ ਦਾ ਨਾ ਰੰਗ ਕਦੇ ਲਹਿਣਾ ਨੀ।
ਬਾਗੀ ਚਾਹੇ ਅੱਤਵਾਦੀ ਕਹਿ ਲੈ ਜੋ ਤੂੰ ਕਹਿਣਾ ਨੀ, ਬਾਗੀ ਚਾਹੇ ਅੱਤਵਾਦੀ ਕਹਿ ਲੈ ਜੋ ਤੂੰ ਕਹਿਣਾ ਨੀ।
ਹੱਕਾਂ ਦੇ ਲਈ ਜੂਝਦੇ ਹਾਂ ਮੰਗਦੇ ਨਾ ਭੀਖ ਨੀ, ਜ਼ਾਲਮਾਂ ਨੂੰ ਕਰਦੀ ਨਾ ਮਾਫ ਤਵਾਰੀਖ ਨੀ।
ਰਾਜ ਦੇ ਨਸ਼ੇ 'ਚ ਜਦੋਂ ਪੈਂਦੀ ਐ ਤੂੰ ਅੜ ਕੇ, ਕਾਫਲੇ ਦਲੇਰਾਂ ਦੇ ਨੀ ਆਉਂਦੇ ਫਿਰ ਚੜ ਕੇ।
ਅਣਖੀ ਪੰਜਾਬ ਤੇਰੇ ਪੈਰਾਂ 'ਚ ਨਾ ਢਹਿਣਾ ਨੀ।
ਬਾਗੀ ਚਾਹੇ ਅੱਤਵਾਦੀ ਕਹਿ ਲੈ ਜੋ ਤੂੰ ਕਹਿਣਾ ਨੀ, ਬਾਗੀ ਚਾਹੇ ਅੱਤਵਾਦੀ ਕਹਿ ਲੈ ਜੋ ਤੂੰ ਕਹਿਣਾ ਨੀ।
ਸਿੰਘਾਂ ਸਰਦਾਰਾਂ ਕਰਕੇ ਹੀ ਤੇਰਾ ਰੋਹਬ ਨੀ, ਹੋਣਾ ਸੀ ਕਦੋਂ ਦਾ ਨਹੀਂ ਤੇ ਪਿਆ ਤੇਰਾ ਭੋਗ ਨੀ।
ਬਾਜ ਵਾਂਗੂ ਤੇਰੇ ਤੇ ਗੁਆਂਢੀਆਂ ਦੀ ਅੱਖ ਨੀ, ਦੇਣਾ ਸਰਦਾਰ ਪਾਉਣ ਬਾਰਡਰਾਂ ਤੇ ਧੱਕ ਨੀ।
ਬਾਜ ਵਾਂਗੂ ਤੇਰੇ ਤੇ ਗੁਆਂਢੀਆਂ ਦੀ ਅੱਖ ਨੀ,
ਜੇ ਨਾ ਸਰਦਾਰ ਪਾਉਣ ਬਾਰਡਰਾਂ ਤੇ ਧੱਕ ਨੀ।
ਕਿਰਤ ਕਣੇ ਫੇਰ ਨਾ ਤੇਰਾ ਨਾ ਕੱਖ ਰਹਿਣਾ ਨੀ।
ਬਾਗੀ ਚਾਹੇ ਅੱਤਵਾਦੀ ਕਹਿ ਲੈ ਜੋ ਤੂੰ ਕਹਿਣਾ ਨੀ, ਬਾਗੀ ਚਾਹੇ ਅੱਤਵਾਦੀ ਕਹਿ ਲੈ ਜੋ ਤੂੰ ਕਹਿਣਾ ਨੀ।
ਨਿੱਤ ਨਵੇਂ ਸਾਨੂੰ ਨੀ ਤੂੰ ਫਾਹੇ ਦੇਵੇਂ ਟੰਗ ਨੀ, ਤਾਂਹੀਓਂ ਮਤਰਈਏ ਰਹੇ ਕੌਮੀ ਘਰ ਮੰਗ ਨੀ।
ਨਿੱਤ ਨਵੇਂ ਸਾਨੂੰ ਨੂੰ ਤੂੰ ਫਾਹੇ ਦੇਵੇਂ ਟੰਗ ਨੀ, ਤਾਈਓ ਮਤਰਈਏ ਕੌਮੀ ਘਰ ਸਾਡੀ ਮੰਗਣੀ।
ਗੱਗੜੀ ਦੀ ਕਲਮ ਨੇ ਹੀ ਲਾਹਨਤਾਂ ਨੇ ਪਾਉਣੀਆਂ, ਕਦੇ ਤੇਰੇ ਵਿਹੜੇ ਵਿੱਚੋਂ ਖੁਸ਼ੀਆਂ ਨਾ ਥਿਆਉਣੀਆਂ।
ਤੇਰਾ ਤਾਂ ਹਾਸਿਆਂ ਨਾ ਖਹਿਣਾ ਨੀ।
ਗਵਾਹੀ ਸਾਡੇ
ਬਾਗੀ ਚਾਹੇ ਅੱਤਵਾਦੀ ਕਹਿ ਲੈ ਜੇ ਤੂੰ ਕਹਿਣਾ ਨੀ, ਬਾਗੀ ਚਾਹੇ ਅੱਤਵਾਦੀ ਕਹਿ ਲੈ ਜੇ ਤੂੰ ਕਹਿਣਾ ਨੀ। ਬਾਗੀ ਚਾਹੇ ਅੱਤਵਾਦੀ ਕਹਿ ਲੈ ਜੇ ਤੂੰ।
ਹੱਦਾਂ ਤੇ ਲੜੀਏ,
ਸਰਹੱਦਾਂ ਤੇ ਲੜੀਏ,
ਅਸੀਂ ਸੂਲੀ ਤੇ ਚੜੀਏ,
ਅਸੀਂ ਲੰਡਨ ਜਾ ਵੜੀਏ।
ਸਾਨੂੰ ਸਮਝੋ ਨਾ ਕਮਜ਼ੋਰ,
ਸਮਝੋ ਨਾ ਕਮਜ਼ੋਰ,
ਅਸੀਂ ਸਭ ਨੂੰ ਹਰਾਇਆ
ਅਸੀਂ ਉਹ ਸਰਦਾਰ ਹਾਂ, ਉਹ ਸਰਦਾਰ ਹਾਂ ਜਿਨ੍ਹਾਂ ਨੇ
ਇਹ ਮੁਲਕ ਬਚਾਇਆ ਏ।
ਅਸੀਂ ਉਹ ਸਰਦਾਰ ਹਾਂ। ਐਸਾ ਭੰਨ ਕੇ ਮੂੰਹ ਅਬਦਾਲੀ ਦਾ।
ਐਵੇਂ ਕੋਈ ਜਰਨੈਲ ਨੀ ਬਣਦਾ ਕੌਮ ਨਿਰਾਲੀ ਦਾ, ਬਿਨਾਂ ਸੀਸ ਤੋਂ ਲੜ ਕੇ,
ਬਿਨਾਂ ਸੀਸ ਤੋਂ ਲੜ ਕੇ ਵੀ ਖੰਡਾ ਖੜਕਾਇਆ ਏ। ਅਸੀਂ ਉਹ ਸਰਦਾਰ ਹਾਂ, ਉਹ ਸਰਦਾਰ ਹਾਂ
ਜਿਨ੍ਹਾਂ ਨੇ ਇਹ ਵਤਨ ਬਚਾਇਆ ਏ।
ਅਸੀਂ ਉਹ ਸਰਦਾਰ ਹਾਂ।
ਨਲੂਏ ਜਿਹੇ ਦਲੇਰ ਦੀਆਂ ਵਾਹੀਆਂ ਤਲਵਾਰਾਂ ਦਾ,
ਉਹ ਪੁੱਸਿਓ ਭੇਦ ਪਠਾਣਾ ਨੂੰ ਪਾਈਆਂ ਸਲਵਾਰਾਂ ਦਾ।
ਜਿੱਤ ਜਮਰੌਦ ਕਿਲੇ ਨੂੰ, ਜਿੱਤ ਜਮਰੌਦ ਕਿਲੇ ਨੂੰ
ਕੇਸਰੀ ਕਿਵੇਂ ਚਲਾਇਆ ਏ। ਅਸੀਂ ਉਹ ਸਰਦਾਰ ਹਾਂ,
ਉਹ ਸਰਦਾਰ ਹਾਂ
ਜਿਨ੍ਹਾਂ ਨੇ ਇਹ ਮੁਲਕ ਬਚਾਇਆ ਏ। ਅਸੀਂ ਉਹ ਸਰਦਾਰ ਹਾਂ।
ਭਗਤ ਸਿੰਘ ਕਰਤਾਰ ਸਰਾਭੇ ਨੇ ਜੋ ਪੈੜਾਂ ਕਰੀਆਂ,
ਕੱਟਣ ਲਈ ਗੁਲਾਮੀ ਤਲੀ ਤੇ ਧਰੀਆਂ।
ਜਾਨਾਂ ਕਿਵੇਂ ਉਹਨਾਂ ਦੀ ਕੁਰਬਾਨੀ,
ਉਹਨਾਂ ਦੀ ਕੁਰਬਾਨੀ
ਦਾ ਤੁਸੀਂ ਕੀ ਮੁੱਲ ਪਾਇਆ ਏ?
ਅਸੀਂ ਉਹ ਸਰਦਾਰ ਹਾਂ,
ਉਹ ਸਰਦਾਰ ਹਾਂ ਇਹ ਵਤਨ ਬਚਾਇਆ ਏ।
ਜਿਨ੍ਹਾਂ ਨੇ ਅਸੀਂ ਉਹ ਸਰਦਾਰ ਹਾਂ,
ਉਹ ਸਰਦਾਰ ਹਾਂ ਜਿਨ੍ਹਾਂ ਨੇ ਇਹ ਮੁਲਕ ਬਚਾਇਆ ਏ।
ਅਸੀਂ ਉਹ ਸਰਦਾਰ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।